ਮੈਂ ਇੱਕ ਗੱਲ ਕਰਨਾ ਚਾਹੁੰਦਾ ਵੀ ਸਾਡਾ ਜਿਹੜਾ ਸ਼ੌਂਕ ਆ, ਠੀਕ ਹੈ ਨਾ, ਪੈਸ਼ਨ ਤੇ ਪ੍ਰੋਫੈਸ਼ਨ ਦੋ ਸ਼ਬਦ ਅਸੀਂ ਆਮ ਵਰਤਦੇ ਆ ਨਾ।
ਹਾਂਜੀ ਹਾਂਜੀ।
ਸਾਡਾ ਜਿਹੜਾ ਸ਼ੌਂਕ ਆ, ਜੇ ਉਹ ਸਾਡਾ ਕਮਾਈ ਦਾ ਸਾਧਨ ਬਣ ਜੇ, ਠੀਕ ਹੈ ਨਾ, ਨਾਲ ਦੀ ਨਾਲ ਜਿਸ ਵੀ ਤਰ੍ਹਾਂ ਦਾ ਸ਼ੌਂਕ ਹੈ, ਦੀ ਸੇਵਾ ਵੀ ਹੋ ਰਹੀ ਹੈ।
ਹਾਂਜੀ, ਹੂੰ ਹੂੰ
ਮੰਨ ਲਓ ਸੱਭਿਆਚਾਰ ਦੀ ਗੱਲ ਕਰ ਰਹੇ ਹਾਂ ਆਪਾਂ, ਇੱਥੇ ਸਾਡੇ ਮਤਲਬ ਸਾਡੇ ਜਿਹੜੇ ਲੋਕ ਕਲਾਵਾਂ ਨੇ ਉਹਨਾਂ ਨੂੰ ਪ੍ਰਫੁੱਲਤ ਕਰਨ ਦੀ ਗੱਲ ਕਰ ਰਹੇ ਹਾਂ ਜਾਂ ਗਲੋਬਲ ਲੈਵਲ ਤੇ ਆਪਾਂ ਲੈ ਕੇ ਜਾ ਰਹੇ ਹਾਂ।
ਹਾਂਜੀ।
ਜੇ ਉਹ ਸਾਡਾ ਸ਼ੌਂਕ ਸਾਡੀ ਕਮਾਈ ਦਾ ਸਾਧਨ ਵੀ ਬਣ ਰਿਹਾ ਤੇ ਮਾੜਾ ਕੀ ਹੈ?
ਦੇਖੋ, ਚਲੋ ਆਪਾਂ ਇਸ ਗੱਲ ਗੱਲ ਕਰਦੇ ਹਾਂ, ਆਪਾਂ ਭੰਗੜੇ ਦੀ ਗੱਲ ਕਰਦੇ ਹਾਂ, ਸਾਜ਼ਾਂ ਦੀ ਗੱਲ ਨਹੀਂ ਕਰਦੇ, ਠੀਕ ਹੈ।
ਹਾਂ ਹੂੰ ਹੂੰ
ਪਹਿਲੀ ਗੱਲ ਤਾਂ ਇਹ ਕਿ ਭੰਗੜਾ ਦੋ ਤਰ੍ਹਾਂ ਦਾ ਚੱਲਦਾ ਹੈ, ਇਹ ਇਹ ਭੰਗੜੇ ਵਾਲਾ ਸਮਝ ਸਕਦਾ ਹੈ।
ਜੀ।
ਇੱਕ ਤਾਂ ਉਹ ਆ ਜਿਹੜਾ ਕਾਲਜ ਯੂਥ ਫੈਸਟੀਵਲ ਵਗੈਰਾ ਦੇ ਵਿੱਚ ਪਾਇਆ ਜਾਂਦਾ ਤੇ ਉੱਥੇ ਹਰ ਇੱਕ ਚੀਜ਼ ਦੀ ਰਿਸਪੈਕਟ ਕੀਤੀ ਜਾਂਦੀ ਹੈ, ਕਿਸੇ ਚੀਜ਼ ਨੂੰ ਪੈਰ ਵੀ ਲੱਗ ਜੇ ਅਸੀਂ ਉਹਨੂੰ ਮੱਥਾ ਟੇਕਦੇ ਮੱਥਾ ਟੇਕ।
ਹੂੰ ਬਿਲਕੁਲ, ਹਾਂਜੀ, ਬਿਲਕੁਲ। ਹਾਂ ਹਾਂ, ਮੈਂ ਮੱਥਾ ਨਾਲ ਦੀ ਨਾਲ ਇਮੀਡੀਏਟ ਮੈਂ, ਹਾਂਜੀ ਬਿਲਕੁਲ,
ਤੇ ਦੂਜਾ ਭੰਗੜਾ ਇੱਕ ਹੋਰ ਚੱਲਦਾ ਜਿਹਨੂੰ ਆਪਣੇ ਬੰਦੇ ਉਸ ਚੀਜ਼ ਦਾ ਨਾਂ ਲੈਂਦੇ ਨੇ ਜਿਹਦਾ ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਠੀਕ ਹੈ।
ਹਾਂ ਬਿਲਕੁਲ, ਹਾਂ ਹੂੰ
ਉਹ ਦੋ ਤਰ੍ਹਾਂ ਦਾ।
ਰੋਜ਼ੀ ਰੋਟੀ ਆ।
ਦੇਖੋ, ਹਾਂਜੀ, ਹੁਣ ਗੱਲ ਇਹ ਹੈ ਵੀ ਕਈ ਟੈਲੈਂਟ ਇਦਾਂ ਦੇ ਹੁੰਦੇ ਨੇ ਕਿ ਜੇ ਉਹਨਾਂ ਨੂੰ ਆਪਾਂ ਐਜ਼ ਏ ਪ੍ਰੋਫੈਸ਼ਨਲ ਬਣਾਈਏ, ਉਹ ਸਾਨੂੰ ਉਹ ਚੀਜ਼ਾਂ ਅਚੀਵ ਨਹੀਂ ਕਰਾ ਸਕਦੇ ਜਿਹੜੀਆਂ ਆਪਾਂ ਜ਼ਿੰਦਗੀ 'ਚ ਅਚੀਵ।
ਹਾਂ ਹਾਂਜੀ ਹੂੰ ਰੂਹ ਦੀ ਸ਼ਾਂਤੀ ਦੀ ਗੱਲ ਕਰਦੇ ਤੁਸੀਂ?
ਹਾਂ, ਨਹੀਂ ਨਹੀਂ, ਰੂਹ ਦੀ ਸ਼ਾਂਤੀ ਨਹੀਂ, ਕਿ ਕਈ ਸ਼ੌਂਕ ਇਦਾਂ ਦੇ ਹੁੰਦੇ ਨੇ ਜੇ ਉਹਨਾਂ ਨੂੰ ਐਜ਼ ਏ ਆਪਾਂ ਪ੍ਰੋਫੈਸ਼ਨਲ ਲੈ ਕੇ ਚੱਲੀਏ ਨਾ, ਆਪਾਂ ਨੂੰ ਇਹ ਉਹ ਗੱਡੀਆਂ ਕਾਰਾਂ ਘਰ ਅਚੀਵ ਨਹੀਂ ਕਰਵਾ ਸਕਦੇ ਉਹ ਚੀਜ਼ ਉਹ।
ਹਾਂ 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 ਓਕੇ ਓਕੇ, ਠੀਕ ਹੈ।
ਪਰ ਜਦੋਂ ਆਪਾਂ ਉਹ ਸ਼ੌਂਕ ਨਾਲ ਧੱਕਾ ਕਰਾਂਗੇ, ਐਜ਼ ਏ ਫਾਈਨੈਂਸ਼ੀਅਲ ਲੈ ਕੇ ਚੱਲਾਂਗੇ, ਪਰ ਉਹ ਫਿਰ ਉਹ ਭੰਗੜਾ ਦੂਜੀ ਕੈਟਾਗਰੀ 'ਚ ਐਂਟਰ ਕਰ ਜਾਊਗਾ ਜਿਹਨੂੰ ਕਿ ਅਸੀਂ ਨਹੀਂ ਕਰਾਉਣਾ ਚਾਹੁੰਦੇ, ਤੇ ਇਹਨੂੰ ਐਸੇ ਐਜ਼ ਏ ਸ਼ੌਂਕ ਹੀ ਰੱਖਣਾ ਚਾਹੁੰਦੇ ਹਾਂ।
ਹਾਂ, ਨਹੀਂ ਕਰਾਉਣਾ ਚਾਹੁੰਦੇ। ਹੂੰ ਮਤਲਬ ਜੇ ਪੂਜਾ ਪਾਠ ਜੇ ਮਤਲਬ ਉਹਨੂੰ ਇੱਕ ਧਾਰਮਿਕ, ਉਹਨੂੰ ਕੀ ਕਹਿੰਦੇ ਵੀ ਇੱਕ ਐ- ਐਸੀ ਪੱਧਤੀ ਤੇ ਰੱਖਿਆ ਜਿੱਥੇ ਸਿਰਫ ਅੱਖਾਂ ਝੁੱਕ ਕੇ ਹੀ ਗੱਲ ਕਰਨੀ ਆਪਾਂ, ਸਿਰ ਨਿਵਾ ਕੇ ਹੀ ਗੱਲ ਕਰਨੀ।
ਹਾਂਜੀ ਬਿਲਕੁਲ, ਅਸੀਂ ਇਹ ਨਹੀਂ ਕਹਿੰਦੇ ਵੀ ਕੱਲ੍ਹ ਨੂੰ ਅਸੀਂ ਕਿਸੇ ਤੋਂ ਪੈਸੇ ਡਿਮਾਂਡ ਕੀਤੇ ਹੋਣ ਤੇ ਸਾਨੂੰ ਅਗਲਾ ਸਟੇਜ ਦੇ ਪਿੱਛੇ ਗਿਆ ਨੂੰ ਕੁਝ ਵੀ ਮਾੜਾ ਚੰਗਾ ਕਹੇ ਵੀ ਅਸੀਂ ਤੁਹਾਨੂੰ ਪੈਸੇ ਦਿੱਤੇ ਨੇ, ਇਦਾਂ ਨਹੀਂ ਇਦਾਂ ਕਰਨਾ ਹੋਊਗਾ।
ਹੂੰ ਹੂੰ ਹੂੰ
ਅਸੀਂ ਉਹ ਚੀਜ਼ ਕਦੇ ਵੀ ਬਰਦਾਸ਼ਤ।
ਨਹੀਂ ਉਸ ਘਟਨਾ।